ਮੇਰਾ ਨਾਮ ਪਿੰਕੀ ਜੱਸਲ ਆ ਤੇ ਮੈਂ ਪਿੰਡ ਕਰੀਹਾ ਦੀ ਸਰਪੰਚ ਹਾਂ ਤੇ ਮੈਂ ਪਿੰਡ ਦੀ ਸਫਾਈ ਵਾਸਤੇ ਅਭਿਆਨ ਸ਼ੁਰੂ ਕੀਤਾ ਤੇ ਮੈਂ ਆਪਣੇ ਪਿੰਡ ਦੇ ਸਾਰੇ ਭੈਣਾਂ ਭਰਾਵਾਂ ਦਾ ਸਾਥ ਦੇ ਨਾਲ ਇਹ ਅਭਿਆਨ ਸਟਾਰਟ ਕੀਤਾ ਤੇ ਮੈਂ ਚਾਹੁੰਦੀ ਹਾਂ ਕਿ ਸਾਰੇ ਮੇਰਾ ਸਾਥ ਦੇਣ ਤੇ ਪਿੰਡ ਦੀ ਡਿਵੈਲਪਮੈਂਟ ਵਾਸਤੇ ਇਹ ਆਪਾਂ ਅਭਿਆਨ ਸਟਾਰਟ ਕੀਤਾ ਹੈ।
ਜੀ ਸਰਪੰਚ ਸਾਹਿਬ, ਨੌਜਵਾਨਾਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਖੇਡਾਂ ਵਗੈਰਾ ਕਰਵਾਉਣ ਦੇ ਇਰਾਦੇ ਹੈਗੇ ਆ?
ਹਾਂਜੀ, ਹੈਗੀ ਆ।
12 12।
ਆਪਣਾ ਇਹ ਟੂਰਨਾਮੈਂਟ ਸ਼ੁਰੂ ਹੋਣਾ ਹੈ।
ਜੀ, 12 ਤਰੀਕ, 12 ਕਿਹੜੀ?
ਫਰਵਰੀ ਤੋਂ, ਹਾਂਜੀ।
ਇਹ ਟੂਰਨਾਮੈਂਟ ਕਿਸ ਚੀਜ਼ ਦਾ ਕਰਵਾਇਆ ਜਾਂਦਾ ਜੀ?
ਫੁੱਟਬਾਲ ਦਾ।
ਫੁੱਟਬਾਲ ਟੂਰਨਾਮੈਂਟ ਕਰਵਾਇਆ।
ਹਾਂਜੀ।
ਜੀ ਸਰ, ਕਿਸ ਪਿੰਡ ਦੇ ਵਿੱਚ ਅੱਜ ਆਪਾਂ ਖੜੇ ਹਾਂ ਜੀ?
ਹਾਂਜੀ, ਅਸੀਂ ਸਾਰੇ ਪਿੰਡ ਕਰੀਹਾ ਦੇ ਨਿਵਾਸੀ, ਜਿਹਦੇ ਵਿੱਚ ਮੁੱਖ ਤੌਰ ਤੇ ਗ੍ਰਾਮ ਪੰਚਾਇਤ ਕਰੀਹਾ ਦੀ ਪੰਚਾਇਤ ਨੇ ਇਹ ਉਪਰਾਲਾ ਕੀਤਾ ਕਿ ਅਸੀਂ ਪਿੰਡ ਦੇ ਵਿੱਚ ਜਿੰਨੀ ਸਫਾਈ ਦਾ ਕੰਮ ਆ ਉਹਨੂੰ ਮੁੱਖ ਤੌਰ ਤੇ ਲਿਆ ਜਾਵੇ, ਕਿਉਂਕਿ 15 ਅਕਤੂਬਰ ਨੂੰ ਪਿੰਡ ਦੇ ਲੋਕਾਂ ਨੇ ਇੱਕ ਫਤਵਾ ਦਿੱਤਾ ਸੀ ਜਿਹਦੇ ਵਿੱਚ ਪਿੰਕੀ ਜੱਸਲ ਨੂੰ ਪਿੰਡ ਦਾ ਮੁੱਖ ਨੁਮਾਇੰਦਾ ਚੁਣਿਆ ਸੀ ਤੇ ਉਹਦੀ ਰਹਿਨੁਮਾਈ ਥੱਲੇ ਸਮੁੱਚੀ ਪੰਚਾਇਤ, ਅਸੀਂ ਸਾਰੇ ਹੀ ਪਿੰਡ ਦੇ ਜਿੰਨੇ ਲੋਕ ਆ, ਇਹ ਚਾਹੁੰਦੇ ਆ ਕਿ ਪਿੰਡ ਸਾਫ਼ ਸੁਥਰਾ ਹੋਵੇ, ਪਿੰਡ ਦੇ ਵਿੱਚ ਭਾਈਚਾਰਕ ਸਾਂਝ ਹੋਵੇ, ਪਿੰਡ ਦੇ ਵਿੱਚ ਹਰ ਸਹੂਲਤ ਜਿਹੜੀ ਠੀਕ ਢੰਗ ਨਾਲ ਹੋਵੇ। ਉਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਕੱਲ੍ਹ ਤੋਂ ਇਹ ਸਫਾਈ ਮੁਹਿੰਮ ਸ਼ੁਰੂ ਕੀਤੀ ਆ, ਕਿਉਂਕਿ ਜਿਹੜਾ <clears throat> polythene ਆ ਜਾਂ ਦੂਸਰੇ ਹੋਰ ਬਹੁਤ ਸਾਰੇ ਇੱਦਾਂ ਦੇ ਵੇਸਟ ਮਟੀਰੀਅਲ ਸੀਗੇ ਜਿਹੜੇ ਪਿੰਡ ਦੀ ਸਫਾਈ ਦੇ ਵਿੱਚ ਅੜਿੱਕਾ ਡਾਹੁੰਦੇ ਸੀ, ਵਾਤਾਵਰਨ ਵਿੱਚ ਅੜਿੱਕਾ ਡਾਹੁੰਦੇ ਸੀ। ਉਹਦੇ ਲਈ ਅਸੀਂ ਜਿਹੜੀ ਮੁੱਖ ਸੜਕ 'ਤੇ ਖੜ੍ਹ ਕੇ ਅੱਜ ਪਿੰਡ ਦੀ ਸਫਾਈ ਲਈ ਸ਼ੁਰੂ ਕੀਤੀ ਆ। ਇਹਨੂੰ ਜਿੱਥੇ ਅਸੀਂ ਪਿੰਡ ਦੀ ਸਫਾਈ ਕਰਾਂਗੇ, ਇਹਨੂੰ ਬਿਊਟੀਫਾਈ ਕਰਨ ਲਈ, ਇਹਨੂੰ ਵਾਤਾਵਰਨ ਪੱਖੀ ਬਣਾ ਕੇ ਇਹਦਾ ਹੋਰ ਸੁਧਾਰ ਕਰਾਂਗੇ ਤਾਂ ਕਿ ਪਿੰਡ ਦੀ ਇੱਕ ਦਿੱਖ ਬਣ ਸਕੇ ਤੇ ਪਿੰਡ ਦਾ ਜਿਹੜਾ ਪੁਰਾਣਾ ਨਾਂ ਆ ਕਰੀਹੇ ਦਾ, ਉਹ ਮੁੜ ਕੇ ਅਸੀਂ ਉਹਨੂੰ ਸਥਾਪਿਤ ਕਰ ਸਕੀਏ। ਹਰ ਤਰ੍ਹਾਂ ਨਾਲ ਪਿੰਡ ਦੇ ਛੱਪੜਾਂ ਦੀ ਸਫਾਈ ਆ, ਪਿੰਡ ਦੇ ਸਟੇਡੀਅਮ ਦੀ ਸਫਾਈ ਆ, ਪਿੰਡ ਦੇ ਸਟੇਡੀਅਮ ਦੀ ਅਪਡੇਸ਼ਨ ਆ, ਇਹ ਸਾਰੇ ਕੰਮ ਪਿੰਡ ਦੀ ਪੰਚਾਇਤ ਇਹ ਚਾਹੁੰਦੀ ਹੈ ਕਿ ਸਾਰੇ ਜਣੇ ਭਾਈਚਾਰਕ ਸਾਂਝ ਨੂੰ ਠੀਕ ਰੱਖਦੇ ਹੋਏ, ਇਤਫਾਕ ਨੂੰ ਠੀਕ ਰੱਖਦੇ ਹੋਏ, ਇੱਕ ਦੂਜੇ ਸਾਰਿਆਂ ਦੇ ਸਹਿਯੋਗ ਨੂੰ ਨਾਲ ਲੈ ਕੇ ਆਪਾਂ ਅੱਗੇ ਵਧੀਏ ਤਾਂ ਕਿ ਪਿੰਡ ਦੇ ਵਿੱਚ ਹਰ ਤਰ੍ਹਾਂ ਦੇ ਕੰਮ ਨੂੰ ਨਾਲ ਲੈ ਕੇ ਚੱਲ ਸਕੇ। ਜਿੱਥੇ ਪਿੰਡ ਦੀ ਪੰਚਾਇਤ ਉਪਰਾਲੇ ਕਰ ਰਹੀ ਆ, ਸਰਕਾਰੀ ਤੌਰ ਤੇ ਵੀ ਸਹਿਯੋਗ ਮਿਲ ਰਿਹਾ, ਉੱਥੇ NRI ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ। NRI ਚਾਹੁੰਦੇ ਆ ਕਿ ਪਿੰਡ ਹਰ ਤਰ੍ਹਾਂ ਨਾਲ ਤਰੱਕੀ ਕਰੇ, ਪਿੰਡ ਦੇ ਵਿੱਚ ਨਸ਼ਿਆਂ ਦਾ ਕੋਈ ਬਹਾਅ ਨਾ ਹੋਵੇ, ਪਿੰਡ ਦੇ ਜਿਹੜੇ ਮੁੰਡੇ ਆ ਸਾਡੇ ਚੰਗੇ ਖਿਡਾਰੀ ਬਣਨ, ਸਿਹਤਵਾਨ ਬਣਨ, ਚੰਗੇ ਰੁਜ਼ਗਾਰ ਤੇ ਲੱਗਣ। ਚੰਗਾ ਰੁਜ਼ਗਾਰ ਤਾਂ ਮਿਲ ਸਕਦਾ ਜੇ ਸਿਹਤ ਦਾ ਧਿਆਨ ਰੱਖਿਆ ਜਾਵੇ। ਉਹਦੇ ਲਈ 12 ਤਰੀਕ ਤੋਂ ਲੈ ਕੇ 16 ਤਰੀਕ ਤੱਕ ਸਾਡੇ ਫੁੱਟਬਾਲ ਦਾ ਟੂਰਨਾਮੈਂਟ ਹੋ ਰਿਹਾ ਤੇ ਉਹਦੇ ਨਾਲ ਨਾਲ ਇਹ ਸਾਰੇ ਕੰਮ ਲਈ ਪਿੰਡ ਦੀ ਪੰਚਾਇਤ ਨੇ, NRI ਵੀਰਾਂ ਨੇ ਸਾਡੇ ਸੀਨੀਅਰ ਸੈਕੰਡਰੀ ਸਕੂਲ ਨੂੰ, ਪ੍ਰਾਇਮਰੀ ਸਕੂਲ ਨੂੰ, ਹੋਰ ਜਿੰਨੇ ਸਾਡੀਆਂ ਸਰਕਾਰੀ ਸੰਸਥਾਵਾਂ, ਉਹਨਾਂ ਦਾ ਬਹੁਤ ਵੱਡਾ ਵਿਕਾਸ ਪਹਿਲਾਂ ਹੀ ਕੀਤਾ ਹੋਇਆ ਤੇ ਹੁਣ ਜਿਹੜੇ ਰਹਿੰਦੇ ਕੰਮ ਹੈ ਉਹਨਾਂ ਸਾਰਿਆਂ ਨੂੰ ਠੀਕ ਢੰਗ ਨਾਲ ਲਾਗੂ ਕਰਨ ਲਈ ਤਤਪਰ ਹੈ ਤਾਂ ਕਿ ਪਿੰਡ ਦੇ ਵਿੱਚ ਇੱਕ ਵੱਖਰੀ ਦਿੱਖ ਦਿਖਾਈ ਜਾ ਸਕੇ, ਤਾਂ ਕਿ ਪਿੰਡ ਦਾ ਨਾਂ ਇੱਕ ਵੱਖਰੀ ਦਿੱਖ ਦੇ ਤੌਰ ਤੇ ਪਛਾਣਿਆ ਜਾ ਸਕੇ। ਧੰਨਵਾਦ ਜੀ।
ਜੀ ਸਰ, ਇੱਕ ਸਵਾਲ ਹੈਗਾ ਵਾ ਜਿਹੜਾ ਕਿ ਦੇਖਣ ਦੇ ਵਿੱਚ ਆਂਦਾ ਕਿ ਇਹ ਜਿਹੜੇ ਲਿਫਾਫੇ ਹੈ ਇਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੇ ਹੈਗੇ, ਕਿਉਂਕਿ ਕਿਸੇ ਪਿੰਡ ਦੇ ਵਿੱਚ ਵੀ ਚਲੇ ਜਾਓ, ਇੱਕ ਪਿੰਡ ਦੀ ਗੱਲ ਨਹੀਂ, ਪਿੰਡ ਦੇ ਭਾਗ ਪਿੰਡ ਵੜਦਿਆਂ ਸਾਰ ਹੀ ਪਤਾ ਲੱਗਦੀ ਹੈ।
ਹਾਂਜੀ,
ਕਿਉਂਕਿ ਇਹ ਲਿਫਾਫਿਆਂ ਨੂੰ ਦਬਾ ਦੇਣਾ ਵੀ ਕੋਈ ਹੱਲ ਨਹੀਂ ਹੈਗਾ, ਕਿਉਂਕਿ ਜਾਂ ਤਾਂ ਇਹਨਾਂ ਨੂੰ ਅਲੱਗ-ਅਲੱਗ ਕੀਤਾ ਜਾਵੇ, ਇਹ ਤੋਂ ਢੇਰ ਤਿਆਰ ਕੀਤੇ ਜਾਣ, ਜੋ ਇਹ ਸਰਕਾਰ ਦਾ ਪ੍ਰੋਜੈਕਟ ਵੀ ਹੈਗਾ ਵਾ, ਕਿਉਂਕਿ ਜੇ ਸੋਲਿਡ ਵੇਸਟ ਦੇ ਲਈ ਤਕਰੀਬਨ ਹਰ ਪਿੰਡ ਨੂੰ ਵੱਡਾ ਪੈਸਾ ਆਇਆ।
ਹਾਂਜੀ, ਬਿਲਕੁਲ।
ਇਹਦੇ ਨਾਲ ਨਾਲ ਇੱਕ ਹੋਰ ਪੈਸਾ ਆਇਆ ਜਿਹਦੇ ਵਿੱਚ 2 ਡਸਟਬਿਨ ਦਿੱਤੇ ਗਏ ਹੈਗੇ ਆ, ਗਿੱਲੇ ਸੁੱਕੇ ਦੇ ਕੂੜੇ ਦੇ ਵਾਸਤੇ ਵੀ ਉਪਰਾਲੇ ਕੀਤੇ ਗਏ ਆ, ਪਰ ਕਿਤੇ ਨਾ ਕਿਤੇ ਇਹ ਜਿਹੜਾ ਉਹਨਾਂ ਦਾ ਸਲੋਗਨ ਸੀਗਾ ਫੇਲ ਹੁੰਦਾ ਨਜ਼ਰ ਆ ਰਿਹਾ ਹੈਗਾ ਆ। ਇਹ ਘਾਟ ਕਿੱਥੇ ਕੁ ਮਹਿਸੂਸ ਹੋ ਰਹੀ ਆ ਜੀ?
ਸਾਡੇ ਪਿੰਡ ਦੀ ਪੰਚਾਇਤ ਨੇ ਪਹਿਲੀ ਬੈਠਕ ਵਿੱਚ ਇਹ ਫੈਸਲਾ ਕੀਤਾ ਸੀ ਕਿ ਅਸੀਂ ਪਿੰਡ ਦੇ ਵਿੱਚੋਂ ਜਿਹੜਾ ਪੋਲੀਥੀਨ ਰਹਿਤ ਕਰਨਾ, ਪਿੰਡ ਦੇ ਵਾਤਾਵਰਨ ਨੂੰ ਠੀਕ ਬਣਾਉਣਾ।
ਜੀ ਜੀ ਜੀ
ਇਹਦੇ ਲਈ ਸਾਡਾ ਜਿਹੜਾ ਅੱਜ ਸਫਾਈ ਦਾ ਮੁਹਿੰਮ ਸ਼ੁਰੂ ਕੀਤਾ, ਇਹਦਾ ਅਗਲਾ ਸਟੈਪ ਪੰਚਾਇਤ ਵੱਲੋਂ ਇਹ ਆ ਕਿ ਅਸੀਂ ਪਿੰਡ ਦੇ ਵਿੱਚੋਂ ਕਿਸੇ ਵੀ ਘਰ ਦੇ ਵਿੱਚ ਜਿਹੜਾ ਕੂੜਾ ਆ, ਉਹ ਪੰਚਾਇਤ ਦੇ ਬੰਦੇ ਇਹਨੇ ਨਿਯੁਕਤ ਕਰ ਲਿਆ।
ਜੀ ਜੀ।
ਜਿਹੜਾ ਕੂੜਾ ਚੱਕਣ ਦੇ ਲਈ ਜੋ ਵਹੀਕਲ ਆ, ਉਹਦਾ ਵੀ ਪ੍ਰਬੰਧ ਹੋ ਗਿਆ। ਸਿਰਫ ਦੋ
ਉਹ ਤਾਂ BDPO ਦਫ਼ਤਰ ਤੋਂ ਫ੍ਰੀ ਇੱਕ ਰਿਕਸ਼ਾ ਦਿੱਤਾ ਜਾਂਦਾ ਬਕਾਇਦਾ ਜੀ।
ਨਹੀਂ, ਅਸੀਂ ਆਪਣਾ ਪ੍ਰਬੰਧ ਕਰ ਲਿਆ ਹੈ ਜੀ।
ਜੀ
ਅਸੀਂ ਆਪਣੇ ਪ੍ਰਬੰਧ ਦੇ ਤੌਰ ਤੇ ਉੱਤੇ ਤਾਂ ਕਿ ਸੁੱਕਾ ਕੂੜਾ ਇੱਕ ਪਾਸੇ, ਗਿੱਲਾ ਕੂੜਾ ਇੱਕ ਪਾਸੇ ਪਾ ਕੇ ਉਹ ਸਾਡੇ ਪਿੰਡ ਦਾ ਜਿਹੜਾ ਅਸੀਂ ਨੁਮਾਇੰਦਾ ਨਿਯੁਕਤ ਕਰਾਂਗੇ, ਉਹ ਇਕੱਲੇ ਇਕੱਲੇ ਘਰ ਤੋਂ ਕੂੜਾ ਚੱਕੂਗਾ।
ਜੀ
ਥੋੜ੍ਹੀ ਜਿਹੀ ਨੋਮੀਨਲ ਫੀਸ ਰੱਖਾਂਗੇ ਜਿਹੜਾ ਤਾਂ ਕਿ ਉਹਨਾਂ ਦਾ ਵੀ ਰੁਜ਼ਗਾਰ ਚੱਲਦਾ ਰਹੇ ਤੇ ਉਹਨਾਂ ਨੂੰ ਵੀ ਘਰ-ਬਾਰ ਚੱਲਦੇ ਰਹਿਣ। ਤੇ ਪਿੰਡ ਦੇ ਕਿਸੇ ਵੀ ਵਿਅਕਤੀ ਨੂੰ ਹੱਥ ਜੋੜ ਕੇ ਅਸੀਂ ਬੇਨਤੀ ਕਰਾਂਗੇ ਪੰਚਾਇਤ ਦੇ ਰਾਹੀਂ ਵੀ ਕਿਸੇ ਨੂੰ ਵੀ ਬਾਹਰ ਕੂੜਾ ਨਾ ਸਿੱਟੇ, ਜਿਹੜਾ ਪੰਚਾਇਤ ਵੱਲੋਂ ਨੁਮਾਇੰਦਾ ਰੱਖਿਆ ਗਿਆ ਉਹਨੂੰ ਕੂੜਾ ਦੇਣ ਤਾਂ ਕਿ ਸਹੀ ਤਰੀਕੇ ਨਾਲ ਉਹਦੀ ਡਿਸਪੋਜ਼ਲ ਹੋ ਸਕੇ।
ਜੀ, ਸ਼ੁਕਰੀਆ।